ਸੋ ਪਟਿਆਲਾ ਤੋਂ ਇੱਕ ਹੈਰਾਨ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਸਿਰਫ 1200 ਰੁਪਏ ਦੇ ਬਿੱਲ ਨੂੰ ਲੈ ਕੇ ਹੋਈ ਬਹਿਸ ਨੇ ਇੱਕ ਮਾਸੂਮ ਵਿਅਕਤੀ ਦੀ ਜਾਨ ਲੈ ਲਈ ਹੈ। ਦਰਅਸਲ 1 ਨਵੰਬਰ ਦੀ ਰਾਤ ਨੂੰ 6 ਨੌਜਵਾਨ ਪੋਲੋ ਗਰਾਊਂਡ ਨੇੜੇ ਕੋਹਲੀ ਢਾਬੇ ਉੱਤੇ ਜਨਮ ਦਿਨ ਮਨਾਉਣ ਗਏ ਸੀ। ਤਾਂ ਖਾਣਾ ਖਾਣ ਤੋਂ ਬਾਅਦ ਜਦੋਂ ਬਿੱਲ 1200 ਰੁਪਏ ਦਾ ਆਇਆ ਤਾਂ ਨੌਜਵਾਨ ਨੇ ਡਿਸਕਾਊਂਟ ਦੀ ਮੰਗ ਕੀਤੀ, ਤਾਂ ਢਾਬੇ ਦੇ ਕਰਮਚਾਰੀ ਸੰਤੋਸ਼ ਯਾਦਵ ਨੇ ਇਨਕਾਰ ਕਰ ਦਿੱਤਾ। ਤਾਂ ਬਹਿਸ ਹੈ ਜਿਹੜੀ ਕਿ ਉਸਨੇ ਹਿੰਸਕ ਝਗੜੇ ਵੱਲ ਬਦਲ ਗਈ ਤੇ ਗੁੱਸੇ ਦੇ ਵਿੱਚ ਆ ਕੇ ਇੱਕ ਨੌਜਵਾਨ ਨੇ ਸੰਤੋਸ਼ ਯਾਦਵ ਉੱਤੇ ਚਾਕੂ ਦੇ ਨਾਲ ਹਮਲਾ ਕਰ ਦਿੱਤਾ, ਜਿਸ ਦੇ ਨਾਲ ਉਸ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਲੈ ਕੇ ਗਏ, ਜਿਸ ਦੀ ਕਿ ਮੌਕੇ ਤੇ ਹੀ ਮੌਤ ਹੋ ਗਈ ਹੈ। ਸੋ ਇਸ ਘਟਨਾ ਨੇ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲਾ ਦਿੱਤੀ ਹੈ। ਲੋਕ ਸਵਾਲ ਕਰ ਰਹੇ ਨੇ ਕਿ ਸਿਰਫ 1200 ਰੁਪਏ ਦੇ ਲਈ ਇੱਕ ਮਾਸੂਮ ਵਿਅਕਤੀ ਨੂੰ ਕਿਵੇਂ ਮਾਰਿਆ ਜਾ ਸਕਦਾ ਹੈ।
ਇਹ ਮਿਤੀ 1 ਨਵੰਬਰ ਨੂੰ ਕੋਹਲੀ ਢਾਬਾ ਹੈ ਸਾਈ ਮਾਰਕੀਟ 'ਚ, ਉੱਥੇ ਇੱਕਦਮ ਪ੍ਰੋਵੋਕੇਟਰੀ ਐਕਟ 'ਚ ਬਿੱਲ ਦੀ ਪੇਮੈਂਟ ਦੇਣ ਨੂੰ ਗਾਹਕ ਆਏ ਸੀਗੇ 6 ਜਣੇ। ਇਹਨਾਂ ਕਿਸੇ ਬਰਥਡੇ ਪਾਰਟੀ ਮਨਾਉਣ ਆਏ ਸੀ, ਜਿਸ 'ਚ ਜਦੋਂ ਬਿੱਲ ਦੀ ਪੇਮੈਂਟ ਦੇਣੀ ਸੀ, 1250 ਦਾ ਕਰੀਬ ਬਿੱਲ ਬਣਿਆ ਸੀ, 1270 ਰੁਪਈਏ ਦਾ। ਬਿੱਲ ਦੇ ਡਿਸਕਾਊਂਟ ਮੰਗਣ ਨੂੰ ਲੈ ਕੇ ਬਿੱਲ ਜਿਹੜਾ ਕਾਊਂਟਰ 'ਤੇ ਕੋਹਲੀ ਢਾਬੇ 'ਤੇ ਕੈਸ਼ੀਅਰ ਬੈਠਾ ਸੀ, ਉਹਦੇ ਨਾਲ ਬਹਿਸ ਹੋ ਗਈ ਸੀ। ਇੱਕ ਰਾਹੁਲ ਨਾਂ ਦਾ ਵਿਅਕਤੀ ਸੀ ਜਿਹੜਾ ਇਹਨਾਂ 6 ਜਣਿਆਂ ਦੇ ਵਿੱਚ ਆਇਆ ਸੀ ਬਰਥਡੇ ਪਾਰਟੀ 'ਚ, ਉਸਨੇ ਇਹਦੇ ਕੈਸ਼ੀਅਰ ਦੇ ਥੱਪੜ ਮਾਰਿਆ, ਤਾਂ ਜਿਹੜਾ ਢਾਬੇ ਦਾ ਸਾਰਾ ਸਟਾਫ ਇਕੱਠਾ ਹੋ ਕੇ ਥੱਪੜ ਮਾਰ ਕੇ ਉਹ ਬਾਹਰ ਨੂੰ ਭੱਜ ਲਿਆ, ਤਾਂ ਢਾਬੇ ਦਾ ਸਾਰਾ ਸਟਾਫ ਇਕੱਠਾ ਹੋ ਕੇ ਉਹਦੇ ਪਿੱਛੇ ਭੱਜਿਆ। ਤਾਂ ਇਹ ਜਿਹੜਾ ਲੜਕਾ ਜਿਸ ਦੀ ਡੈਥ ਹੋਈ ਹੈ ਸੰਤੋਸ਼ ਯਾਦਵ, ਇਹਨੇ ਉਹਦੇ ਨਾਲ ਹੱਥੋਂ ਪਾਈ ਕੀਤੀ, ਤਾਂ ਇਮੀਡੀਏਟਲੀ ਉਹਨੇ ਆਪਣਾ ਡੱਬ 'ਚ ਉਹਦੇ ਕੋਲੇ ਚਾਕੂ ਸੀਗਾ, ਇਹਨੇ ਰਾਹੁਲ ਸੀ ਦੋਸ਼ੀ ਜਿਹੜਾ, ਉਹਨੇ ਚਾਕੂ ਇਹਦੇ ਸਟੈਬ ਇੰਜਰੀ ਇਹਦੇ ਅਕਰ ਕੀਤੀ ਹੈ, ਇਹਦੇ ਚਾਕੂ ਮਾਰਿਆ। ਇਹ ਉੱਥੋਂ ਚਾਕੂ ਮਾਰ ਕੇ ਉਹ ਭੱਜ ਗਿਆ। ਬਾਕੀ ਬੰਦਿਆਂ ਦਾ ਹੁਣ ਇਸ ਅਕਰੈਂਸ ਦੇ ਸੰਬੰਧ 'ਚ ਇਮੀਡੀਏਟਲੀ ਮੌਕੇ 'ਤੇ ਪਹੁੰਚ ਕੇ ਮਾਣਯੋਗ ਐਸਐਸਪੀ ਸਾਹਿਬ ਤੇ ਮਾਣਯੋਗ ਐਸਪੀ ਸਿਟੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਕੰਮ ਕਰਦਿਆਂ ਹੋਇਆਂ ਐਸਐਚਓ ਕੋਤਵਾਲੀ ਤੇ ਐਸਐਚਓ ਸਬਜ਼ੀ ਮੰਡੀ ਨੇ ਮੌਕੇ 'ਤੇ ਪਹੁੰਚ ਕੇ ਸਾਰੇ ਟੈਕਨੀਕਲ ਐਵੀਡੈਂਸ ਕਲੈਕਟ ਕਰਦੇ ਹੋਏ ਤੇ ਇਹਨੂੰ ਦੋਸ਼ੀ ਨੂੰ ਟਰੇਸ ਕਰ ਲਿਆ ਸੀ, ਜਿਸ ਸੰਬੰਧ 'ਚ ਮੁਕੱਦਮਾ ਦਰਜ ਕੀਤਾ ਗਿਆ। ਮੁਕੱਦਮਾ ਦਰਜ ਕਰਕੇ ਮੁਕੱਦਮਾ 6 ਦੋਸ਼ੀਆਂ ਦੇ ਖਿਲਾਫ ਦਰਜ ਹੋਇਆ, ਜਿਸ ਸੰਬੰਧੀ ਜਿਹੜਾ ਮੇਨ ਦੋਸ਼ੀ ਹੈ ਰਾਹੁਲ, ਉਹਨੂੰ ਅੱਜ ਗ੍ਰਿਫਤਾਰ ਕਰ ਲਿਆ ਗਿਆ ਹੈ। ਜਿਸ ਪਾਸੋਂ ਜਿਹੜਾ ਇਹ ਛੁਰਾ ਹੈ, ਚਾਕੂ ਹੈ, ਇਹ ਰਿਕਵਰ ਵੀ ਕੀਤਾ ਗਿਆ 23 BSA ਤਹਿਤ, ਤੇ ਉਹਨੂੰ ਕੱਲ੍ਹ ਮਾਣਯੋਗ ਅਦਾਲਤ 'ਚ ਪੇਸ਼ ਕੀਤਾ ਜਾਵੇਗਾ ਤੇ ਸਾਰੀ ਕਹਾਣੀ ਉੱਤੋਂ ਕਲੀਅਰ ਹੋਈ ਜਾਵੇਗੀ।
ਸਰ, ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਇਸ ਨੌਜਵਾਨ ਤੇ ਜਿਹਨੂੰ ਗ੍ਰਿਫਤਾਰ ਕੀਤਾ?
ਨਹੀਂ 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 ਜੀ, ਇਹ ਤਾਂ ਇੱਕ ਇਮੀਡੀਏਟਲੀ ਪ੍ਰੋਵੋਕੇਟਰੀ ਐਕਟ ਹੋ ਗਿਆ, ਬਿੱਲ ਦੇ ਡਿਸਕਾਊਂਟ ਨੂੰ ਲੈ ਕੇ ਲੜਾਈ ਹੋਈ ਹੈ।
ਸਰ, ਉਮਰ ਕਿੰਨੀ ਸੀ ਜੀ ਉਹਦੀ?
ਜਿਸ ਦੀ ਡੈਥ ਹੋਈ ਲੜਕੇ ਦੀ, ਕਰੀਬ 23-24 ਸਾਲ ਲੜਕੇ ਦੀ ਉਮਰ ਹੈ।
ਸਰ, ਗ੍ਰਿਫਤਾਰ ਕਿੱਥੋਂ ਕੀਤਾ ਇਹਨੂੰ?
ਇਹਨੂੰ ਘਲੌੜੀ ਗੇਟ ਕੋਲੋਂ, ਮੜੀਆਂ ਕੋਲੋਂ ਗ੍ਰਿਫਤਾਰ ਕੀਤਾ ਗਿਆ।
ਸਰ, ਜਿਹੜਾ ਨੌਜਵਾਨ ਹੈ ਉਹਨੇ ਨਸ਼ਾ ਕਰਿਆ ਪਿਆ ਸੀ, ਨਸ਼ੇ ਦੀ ਹਾਲਤ 'ਚ ਇਹਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ?
ਨਹੀਂ, ਇਹ ਤਾਂ ਇੱਕ ਬਰਥਡੇ ਪਾਰਟੀ ਮਨਾਉਣ ਲਈ ਅਲੱਗ-ਅਲੱਗ ਵਹੀਕਲਾਂ 'ਤੇ ਉੱਥੇ 6 ਜਣੇ ਆਏ ਸੀ। ਉਸੇ ਬਿੱਲ ਨੂੰ ਲੈ ਕੇ ਇੱਕਦਮ ਇਮੀਡੀਏਟਲੀ ਉਹ ਇਹ ਬਿੱਲ 'ਤੇ ਡਿਸਕਾਊਂਟ ਮੰਗਦੇ ਸੀ। ਜਿਹੜਾ ਕਾਊਂਟਰ 'ਤੇ ਕੋਹਲੀ ਢਾਬੇ 'ਤੇ ਲੜਕਾ ਬੈਠਾ ਸੀ, ਉਹ ਡਿਸਕਾਊਂਟ ਜਿੰਨਾ ਕਰ ਸਕਦਾ ਸੀ ਉਹਨੇ ਕਰਤਾ। ਇਸ ਗੱਲ ਕਰਕੇ ਉਹਨਾਂ ਦਾ ਆਪਸ 'ਚ ਬਹਿਸ ਹੋ ਗਈ। ਬਹਿਸ ਤੋਂ ਉਹਨੇ ਉਹਦੇ ਥੱਪੜ ਮਾਰਿਆ, ਉਹ ਪਿੱਛੇ ਬਾਹਰ ਭੱਜੇ। ਬਾਹਰ ਭੱਜਣ ਦੇ ਦੌਰਾਨ ਜਿਹੜਾ ਇਹ ਜਿਸ ਦੀ ਡੈਥ ਹੋਈ ਹੈ, ਇਹਦੇ ਤੋਂ ਵੀ ਥੱਪੜ ਲੱਗਿਆ ਉਹਦੇ, ਉਹਨੇ ਇੱਕਦਮ ਇਹਦੇ ਰੈਸੀਪ੍ਰੋਕਲ ਐਕਟ 'ਚ ਇਹਦੇ ਚਾਕੂ ਮਾਰਤਾ।
ਸਰ, ਜਿਹੜੀ ਛੁਰੇ ਦੀ ਗੱਲ ਕਰ ਰਹੇ ਹੋ ਜੀ, ਜਿਹੜੀ ਛੁਰੇ ਦੀ ਗੱਲ ਕਰ ਰਹੇ ਹੋ ਜੀ, ਉਹ ਮੁੰਡੇ ਦੇ ਕੋਲੇ ਸੀ ਜਾਂ ਉਹ ਹੋਟਲ ਦੇ ਉੱਪਰ ਹੀ
ਸਰ ਜਿਹੜਾ
ਉਹ ਛੁਰਾ ਸੀਸੀਟੀਵੀ ਫੁਟੇਜ 'ਚ ਦਿਖਦਾ ਹੈ, ਉਹ ਛੁਰਾ ਉਹਨੇ ਆਪਣੇ ਪਿੱਛੋਂ ਡੱਬ 'ਚੋਂ ਕੱਢਿਆ ਸੀ।
ਜਾ ਕੇ?
ਸਰ, ਕੀ ਲੱਗਦਾ ਜਿਸ ਤਰ੍ਹਾਂ ਉਹਨੇ ਹਥਿਆਰ ਰੱਖਿਆ ਛੁਰਾ,
ਸਰ
ਕੋਈ ਪ੍ਰੋਫੈਸ਼ਨਲ?
ਕੋਈ ਕ੍ਰਿਮੀਨਲ ਹੋਵੇ ਜਾਂ ਉਹਦਾ?
ਉਹ ਸਾਰੀ ਜਿਹੜੀ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ, ਹੁਣ ਉਹਦੇ ਦੌਰਾਨੇ ਪੁਲਿਸ ਰਿਮਾਂਡ ਇਹ ਥੋਰੋ ਇਨਵੈਸਟੀਗੇਸ਼ਨ ਕੀਤੀ ਜਾਵੇਗੀ।
ਕਿੰਨੇ ਮਾਮਲਿਆਂ ਦੇ ਮਾਮਲਾ ਦਰਜ ਕੀਤਾ ਗਿਆ?
ਸਰ ਉੱਥੇ ਠੇਕਾ ਹੈ ਜੀ। ਠੇਕੇ ਕਾਰਨ ਆਸ-ਪਾਸ ਦੇ ਰੇਹੜੀਆਂ ਤੇ ਬਹੁਤ ਲੋਕ ਸ਼ਰਾਬ ਪੀ ਕੇ ਖੜਦੇ ਨੇ, ਹੁੜਦੁੰਗ ਵੀ ਮਚਾਉਂਦੇ। ਜਿਵੇਂ ਹੁਣ ਕੋਹਲੀ ਢਾਬਾ, ਇਹਨਾਂ ਕੋਲ ਅਹਾਤਾ ਨਹੀਂ ਹੈ ਪਰ ਉਹ ਫਿਰ ਵੀ ਸ਼ਰਾਬ ਪਿਆਉਂਦੇ ਸਨ। ਇਸ ਤੋਂ ਇਲਾਵਾ ਬਾਹਰ ਰੇਹੜੀਆਂ ਬਹੁਤ ਲੱਗੀਆਂ ਹੋਈਆਂ ਨੇ, ਉਹਨਾਂ ਤੇ ਕਦੋਂ ਨੱਥ ਪਾਈ ਜਾਏਗੀ?
ਸਰ, ਉੱਥੇ ਮੈਂ ਮੈਂਸ਼ਨ ਕਰਦਾ ਸਰ, ਜਿਹੜੀ ਪੋਲੋ ਗਰਾਊਂਡ ਤੇ ਇੱਕ ਵਾਰੀ ਕਾਰਵਾਈ ਕੀਤੀ ਸੀ, ਫੜੇ ਸੀ ਬੰਦੇ, ਪਰ ਹੁਣ ਤੁਸੀਂ ਦੇਖੋ 8 ਵਜੇ ਤੋਂ ਬਾਅਦ ਗੱਡੀਆਂ ਦੇ ਬੋਨਟ ਦੇ ਉੱਪਰ ਸ਼ਰਾਬ ਰੱਖ ਕੇ
ਦੀਵਾਲੀ ਤੋਂ ਬਾਅਦ ਨਹੀਂ ਜੀ ਮੁੜ ਕੇ ਕਾਰਵਾਈ ਹੋਈ ਹੈਗੀ।
ਇਹ ਦੀਵਾਲੀ ਦੇ ਦਿਨਾਂ ਦੌਰਾਨ ਡਰੰਕਨ ਡਰਾਈਵਿੰਗ ਦੀ ਪੂਰੀ ਮੂਵਮੈਂਟ ਚੱਲੀ ਸੀ, ਉਹ ਦੁਬਾਰਾ ਫਿਰ ਮੂਵਮੈਂਟ ਉਹ ਦੁਬਾਰਾ ਚਲਾਈ ਜਾਵੇਗੀ। ਕਿਸੇ ਕਿਸਮ ਦਾ ਕਿਸੇ ਨੂੰ ਵੀ ਬਾਹਰ ਸ਼ਰਾਬ ਓਪਨ ਚ ਪੈਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ।
ਇਹਨਾਂ ਕੋਲ ਲਾਇਸੈਂਸ ਹੈਗਾ ਜੀ? ਵੈਰੀਫਾਈ ਕੀਤਾ ਤੁਸੀਂ, ਲਾਇਸੈਂਸ ਹੈਗਾ ਕੋਹਲੀ ਢਾਬੇ ਕੋਲ ਸ਼ਰਾਬ ਪੀਣ ਦਾ?
ਸਾਰਾ ਕੁਝ ਇਨਵੈਸਟੀਗੇਸ਼ਨ ਦਾ, ਪਹਿਲਾਂ ਜਿਹੜਾ ਕਤਲ ਦੇ ਦੋਸ਼ੀ ਨੂੰ ਟਰੇਸ ਕਰਨ ਦਾ ਮਸਲਾ ਸੀ, ਇਹ ਸਾਰਾ ਕੁਝ ਅੱਗੇ ਵੈਰੀਫਾਈ ਕੀਤਾ ਜਾਵੇਗਾ।
ਪਹਿਲਾਂ ਵੀ ਇਸ ਢਾਬੇ ਤੇ ਗੋਲੀਆਂ ਚੱਲ ਚੁੱਕੀਆਂ ਨੇ ਜੀ, ਉਸ ਮਾਮਲੇ ਨੂੰ।
ਜਿਹੜਾ ਜਦੋਂ ਇਹ ਢਾਬੇ ਤੇ ਪਿਛਲੀ ਵਾਰ ਗੋਲੀ ਚੱਲੀ ਸੀ, ਉਹ 336 ਦਾ ਮੁਕੱਦਮਾ ਦਰਜ ਹੈ। ਉਸ 'ਚ ਜਿਹੜੇ ਦੋਸ਼ੀ ਸੀ ਉਹ ਵੀ ਅਰੈਸਟਡ।
ਸਰ, ਕਿੰਨਿਆਂ ਤੇ ਮੁਕੱਦਮਾ ਐਟ the time ਦਰਜ ਵਾਲੇ ਕੇਸ?
ਇਹ ਇਸ ਕੇਸ 'ਚ 6 ਜਣਿਆਂ ਤੇ ਮੁਕੱਦਮਾ ਦਰਜ ਹੈ, ਜਿਹ 'ਚ ਇਹ ਬੰਦੇ ਤੋਂ ਹੀ ਚਾਕੂ ਵੱਜਿਆ ਤੇ ਜਿਹੜਾ ਇਹ ਗ੍ਰਿਫਤਾਰ ਕੀਤਾ ਜਾ ਚੁੱਕਾ।
ਸਰ, ਇਹ ਇੱਥੇ ਡਰਿੰਕ ਕਰ ਰਹੇ ਸੀ ਕਿ ਬੈਠੇ ਸੀ?
ਬਾਕੀ ਇਹਨਾਂ ਜਿਹੜੇ ਬਾਕੀ ਪੰਜਾਂ ਦਾ ਰੋਲ ਹੈ, ਉਹ ਵੈਰੀਫਾਈ ਕੀਤਾ ਜਾ ਰਿਹਾ।
ਇਹ ਇੱਥੇ ਡਰਿੰਕ ਕਰ ਰਹੇ ਸੀ ਕਿ ਬੈਠੇ ਸੀ? ਇਹ ਚਾਰੋਂ ਮੁੰਡੇ ਕੀ ਕਰ ਰਹੇ ਸੀ?
ਇਹ ਸਾਰਾ ਸੀਸੀਟੀਵੀ ਫੁਟੇਜ ਨੂੰ ਅੱਗੇ ਪੂਰੀ ਬੈਕ ਤੋਂ ਦੇਖਾਂਗੇ। ਇਹ ਉੱਥੇ ਆਏ ਸੀ, ਖਾਣ ਪੀਣ ਤੋਂ ਬਾਅਦ ਬਿੱਲ ਬਣਿਆ ਸੀ, ਬਰਥਡੇ ਪਾਰਟੀ ਤੇ ਆਏ ਸੀ।
ਤੇ ਇਹ ਸੀਸੀਟੀਵੀ ਫੁਟੇਜ ਜਿਹੜੀ ਹੈ ਮੀਡੀਆ ਨੂੰ ਪ੍ਰੋਵਾਈਡ ਕਰਾਈ ਜਾਏਗੀ?
ਕਲੀਅਰ। ਜਿਹੜੀ ਇਨਵੈਸਟੀਗੇਸ਼ਨ ਦਾ ਜਿੱਥੇ ਹੈਂਪਰ ਹੁੰਦੀ ਹੈ, ਉਹ ਵਾਲੀ ਉਸ ਨੂੰ ਛੱਡ ਕੇ ਉਸ ਤੋਂ ਇਲਾਵਾ ਜਿਹੜੀ ਸੀਸੀਟੀਵੀ ਫੁਟੇਜ ਹੈ ਉਹ ਪ੍ਰੋਵਾਈਡ ਕਰਾ ਦਿੱਤੀ ਜਾਏਗੀ ਜੀ।
ਠੀਕ ਹੈ ਸਰ, thank you.